ਜੇ ਤੂੰ ਮੈਨੂੰ ਮੇਰੀ ਗਲੀ 'ਚ ਦਿਖ ਗਿਆ, ਪਾਦਰੀ ਬਜਿੰਦਰ ਵਾਂਗੂ ਤੇਰਾ ਸਿਰ ਗੰਜਾ ਕਰ ਦੂੰਗੀ। ਅਗਰ ਉਹਨੇ ਲੋਕਾਂ ਨੂੰ ਠੀਕ ਕਰਨਾ, ਖੁਦ ਆਪਣੀ ਲੱਤ ਤਾਂ ਠੀਕ ਕਰ ਲੇ ਜਿਹਦੇ 'ਚ ਇੱਕ ਰੋਡ ਪਈ ਹੋਈ ਹੈ। ਖੁਦ ਆਪਣੀਆਂ ਅੱਖਾਂ ਤਾਂ ਠੀਕ ਕਰ ਲੇ ਜਿਹੜੀਆਂ ਟੀਰ ਮਾਰ ਕੇ ਦੇਖਦਾ ਕੁੜੀਆਂ ਨੂੰ। ਵਿੱਗ ਲਾਈ ਹੋਈ ਉਹਨੇ ਬਾਲਾਂ ਤੇ, ਮਿੰਟ ਬਾਅਦ ਐਂ ਕਰਦਾ, ਥੱਪੜ ਮਾਰਦਾ, ਐਂ ਕਰਦਾ। ਜੇ ਤੇਰੀ ਵਿੱਗ ਡਿੱਗ ਗਈ ਹੁਣ ਤਾਂ ਜੇਲ੍ਹ 'ਚ ਜਾ ਕੇ ਡਿੱਗੇਗੀ ਤੇਰੀ ਵਿੱਗ। ਜੋ ਇੱਕ ਗੁੰਡਾ ਹੁੰਦਾ ਨਾ, ਜੋ ਇੱਕ ਗੈਂਗਸਟਰ ਹੁੰਦਾ, ਚਾਹੇ ਉਹ ਬਾਹਰ ਰਹੇ ਚਾਹੇ ਉਹ ਜੇਲ੍ਹ ਦੇ ਅੰਦਰ ਰਹੇ, ਉਹ ਗੁੰਡਾ ਹੀ ਹੁੰਦਾ। ਉਹ ਆਪਣੇ ਆਪ ਨੂੰ ਕਹਿੰਦਾ ਮੈਂ ਇੱਕ ਬਹੁਤ ਬੜਾ ਗੁੰਡਾ ਥਾ, ਮੈਂ ਪੈਸੇ ਕੇ ਦਮ ਪੇ ਬਹੁਤ ਕੁਝ ਖਰੀਦ ਸਕਤਾ ਹੂੰ। ਉਹ ਜਾਲੀ ਭਗਤ ਨੇ ਸਾਰੇ 500-500 ਰੁਪਏ ਵਾਲੇ ਭਗਤ ਨੇ। ਅਸੀਂ ਕੁੱਕਰ 'ਚ ਦਾਲ ਬਣਾਉਂਦੇ ਹਾਂ, ਸਾਨੂੰ ਡਰ ਲੱਗਦਾ ਕਿਤੇ ਸੀਟੀ ਨਾ ਆ ਜਾਏ, ਸੀਟੀ ਨਾ ਆ ਜਾਏ, ਤੇ ਉਹਨੂੰ ਵੀ ਡਰ ਹੁੰਦਾ ਕਿਤੇ ਬਜਿੰਦਰ ਨਾ ਆ ਜਾਏ, ਬਜਿੰਦਰ ਨਾ ਆ ਜਾਏ। ਬਜਿੰਦਰ ਹੁਣ ਗਿਆ 20-30 ਸਾਲ ਵਾਸਤੇ ਅੰਦਰ। ਪਾਦਰੀ ਬਜਿੰਦਰ ਤਾਂ ਇਹ ਵੀ ਕਹਿੰਦਾ ਮੈਂ ਥੱਪੜ ਨਹੀਂ ਮਾਰਿਆ, ਉਹ ਵੀ ਇਹ ਕਹਿੰਦਾ ਕਿ AI ਨਾਲ ਵੀਡੀਓ ਬਣੀ ਹੋਈ ਹੈ। ਜੋ ਉਹਦੀ ਅਸਲੀਅਤ ਸਾਹਮਣੇ ਆ ਰਹੀ ਹੈ, ਉਹ ਇੱਕ ਸਾਈਕੋ ਇਨਸਾਨ ਹੈ, ਸਾਈਕੋ, ਜੋ ਕੁੜੀਆਂ ਤੇ ਨਜ਼ਰ ਰੱਖਦਾ, ਕੁੜੀਆਂ ਤੇ ਅੱਖ ਰੱਖਦਾ। ਬਹੁਤ ਜ਼ਿਆਦਾ ਇਹਨੇ ਬਹੁਤ ਜ਼ਿਆਦਾ ਤੰਗ ਕਰਿਆ ਸਾਨੂੰ, ਬਹੁਤ ਸਾਰੇ ਗੁੰਡਿਆਂ ਦੀਆਂ ਧਮਕੀਆਂ। ਸਾਨੂੰ ਤਾਂ ਕੱਲ ਰਾਤ ਤੱਕ ਫੋਨ ਆਉਂਦੇ ਰਹੇ ਕਿ ਤੁਸੀਂ ਕੋਰਟ ਨਾ ਜਾਇਓ ਤਾਂ ਤੁਹਾਨੂੰ ਅਸੀਂ 5 ਕਰੋੜ ਦੇ ਦਾਂਗੇ, ਤੁਹਾਡੇ ਨਾਂ ਤੇ ਫਲੈਟ ਕਰਾ ਦਾਂਗੇ, ਤੁਹਾਡੇ ਨਾਂ ਤੇ ਇੱਦਾਂ ਕਰਾ ਦਾਂਗੇ, ਉੱਦਾਂ ਕਰਾ ਦਾਂਗੇ। ਕੰਪਰੋਮਾਈਜ਼ ਹੀ ਕਰਨਾ ਹੁੰਦਾ, ਅਸੀਂ 2018 'ਚ ਹੀ ਕਰ ਲੈਂਦੇ, ਸਾਨੂੰ 7 ਸਾਲ ਧੱਕੇ ਖਾਣ ਦੀ ਕੀ ਲੋੜ ਸੀ।
ਜੀਰਕਪੁਰ ਸਾਲ 2018 ਦਾ ਕੇਸ ਸੀਗਾ। ਪਾਸਟਰ ਬਜਿੰਦਰ ਨੂੰ ਜਿਹੜੇ ਆ ਦੋਸ਼ੀ ਕਰਾਰ ਕੀਤਾ ਗਿਆ ਮੋਹਾਲੀ ਕੋਰਟ ਵੱਲੋਂ। ਕੁਝ ਹੋਰ ਮੁਲਜ਼ਮ ਸੀਗੇ ਜਿਨ੍ਹਾਂ ਨੂੰ ਹਜੇ ਹੋਲਡ ਤੇ ਰੱਖਿਆ ਗਿਆ, ਪਰ ਉਸ ਦੇ ਵਿੱਚ ਕੀ ਕਾਰਵਾਈ ਅੱਗੇ ਕੋਰਟ ਕਰਦੀ ਹੈ ਤਾਂ 1 ਤਰੀਕ ਨੂੰ ਸਜ਼ਾ ਸੁਣਾਈ ਜਾਏਗੀ ਕੋਰਟ ਵੱਲੋਂ ਬਜਿੰਦਰ ਪਾਸਟਰ ਨੂੰ। ਇਸ ਉੱਤੇ ਗੱਲਬਾਤ ਕਰਾਂਗੇ। ਪੀੜਤ ਮਹਿਲਾ ਨੇ ਜਿਨ੍ਹਾਂ ਦੇ ਨਾਲ ਜਿਹੜੀ ਸਾਰੀ ਗੱਲਬਾਤ ਹੋਈ ਸੀਗੀ ਤੇ ਅੱਜ ਇਹ ਖਾਸ ਤੌਰ ਦੇ ਉੱਤੇ ਇਸ ਚੀਜ਼ ਨੂੰ ਖੁਸ਼ੀ ਮੰਨ ਰਹੇ ਨੇ ਕਿ 2018 ਤੋਂ ਲੈ ਕੇ ਹੁਣ 2025 ਦੇ ਵਿੱਚ ਜਾ ਕੇ ਇਹਨਾਂ ਨੂੰ ਜਸਟਿਸ ਮਿਲਿਆ। ਤਾਂ ਹੁਣ ਜਦੋਂ ਜੱਜ ਸਾਹਿਬ ਦੀ ਜੱਜਮੈਂਟ ਆਏਗੀ ਉਹ ਕੀ ਕਹਿੰਦੇ ਨੇ। ਮੈਮ, ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਸੀਗੀਆਂ, ਪਾਸਟਰ ਬਜਿੰਦਰ ਤਾਂ ਲਗਾਤਾਰ ਕਹਿੰਦਾ ਨਜ਼ਰ ਆਇਆ ਕਿ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੇਰੀ ਕੋਈ ਗ੍ਰਿਫਤਾਰੀ ਨਹੀਂ ਹੋਈ, ਮੇਰੇ ਉੱਤੇ ਲਗਾਤਾਰ ਜਿਹੜੇ ਦੋਸ਼ ਲਾਏ ਜਾ ਰਹੇ ਨੇ, ਜਿੰਨੇ ਵੀ ਤੁਰੇ ਫਿਰਦੇ ਨੇ ਪੈਸੇ ਕਰਕੇ ਤੁਰੇ ਫਿਰਦੇ ਨੇ।
मैं Auzar TV का बहुत बहुत धन्यवाद करना चाहती हूँ। ਔਰ ਪਾਦਰੀ ਬਜਿੰਦਰ ਤਾਂ ਇਹ ਵੀ ਕਹਿੰਦਾ ਮੈਂ ਥੱਪੜ ਨਹੀਂ ਮਾਰਿਆ, ਉਹ ਵੀ ਇਹ ਕਹਿੰਦਾ ਕਿ AI ਨਾਲ ਵੀਡੀਓ ਬਣੀ ਹੋਈ ਹੈ। ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਪਰ ਜੋ ਉਹਦੀ ਅਸਲੀਅਤ ਸਾਹਮਣੇ ਆ ਰਹੀ ਹੈ, ਉਹ ਇੱਕ ਸਾਈਕੋ ਇਨਸਾਨ ਹੈ, ਸਾਈਕੋ, ਜੋ ਕੁੜੀਆਂ ਤੇ ਨਜ਼ਰ ਰੱਖਦਾ, ਕੁੜੀਆਂ ਤੇ ਅੱਖ ਰੱਖਦਾ, ਇਸ ਤਰ੍ਹਾਂ ਦਾ ਇਨਸਾਨ ਹੈ ਉਹ।
2018 ਤੋਂ ਲੈ ਕੇ 2025 ਚੱਲ ਪਿਆ, ਬੜੀ ਜਿਹੜੀ ਜੱਦੋ-ਜਹਿਦ ਦੇ ਤਹਿਤ ਤੁਹਾਨੂੰ ਇਹ ਇਨਸਾਫ ਮਿਲਿਆ। ਜਿਵੇਂ ਤੁਸੀਂ ਰੌਕੀ ਦਾ ਜ਼ਿਕਰ ਕਰ ਰਹੇ ਹੋ ਕਿ 6 ਮਹੀਨੇ ਉਹਨੇ ਜੇਲ੍ਹ ਕੱਟੀ ਲਗਾਤਾਰ, ਇਹ ਸਮਾਂ ਕਿਵੇਂ ਲੰਘਦਾ ਗਿਆ? ਕਦੇ ਤੁਹਾਨੂੰ ਇਹ ਨਹੀਂ ਲੱਗਿਆ ਕਿ ਤੁਹਾਡੇ ਉੱਤੇ ਕੁਝ ਵੀ ਹੋ ਸਕਦਾ, ਕਿਸ ਤਰੀਕੇ ਦੀ ਕੋਈ ਗੱਲ ਹੋ ਸਕਦੀ ਹੈ?
ਕੁਝ ਵੀ ਹੋ ਸਕਦਾ ਨਹੀਂ, ਸਾਡੇ ਉੱਤੇ ਬਹੁਤ ਕੁਝ ਹੋਇਆ। 2018 ਤੋਂ ਲੈ ਕੇ ਜਦੋਂ ਪਾਦਰੀ ਬਜਿੰਦਰ ਬਰੀ ਹੋ ਕੇ ਆਇਆ 3 ਮਹੀਨੇ ਬਾਅਦ, ਆਂਦੇ ਸਾਰ ਹੀ ਧੜਾ ਧੜ ਸਾਡੇ ਤੇ ਪਰਚੇ, ਕੰਪਲੇਂਟਾਂ, ਕਦੀ ਉਸ ਥਾਣੇ ਜਾਓ, ਕਦੀ ਉਸ ਥਾਣੇ ਬਿਆਨ ਦਰਜ ਕਰਾਓ, ਬਹੁਤ ਕੁਝ ਹੋਇਆ। ਪਾਦਰੀ ਬਜਿੰਦਰ ਦੀ ਪਤਨੀ ਅਨਿਕਾ ਨੇ ਸਰਬਜੀਤ ਸਿੰਘ ਰੋਕੀ ਉੱਤੇ ਛੇੜਛਾੜ ਦਾ ਪਰਚਾ ਦਰਜ ਕਰਾਇਆ, ਮੇਰੇ ਉੱਪਰ ਪਰਚਾ ਦਰਜ ਕਰਾਇਆ ਕਿ ਗਵਾਹੀ ਤੋਂ 2 ਦਿਨ ਪਹਿਲਾਂ ਕਿ ਮੈਂ ਕੋਰਟ ਨਾ ਪਹੁੰਚ ਸਕਾਂ। ਪਰ ਮੈਂ ਪੰਜਾਬ ਜੋ ਸਾਡੀ ਮੋਹਾਲੀ ਪੁਲਿਸ ਹੈ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੀ। ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਨੂੰ ਇਨਸਾਫ ਦਿਲਾਉਣ ਵਿੱਚ ਉਹਨਾਂ ਦਾ ਵੀ ਕਿਤੇ ਨਾ ਕਿਤੇ ਹੱਥ ਜ਼ਰੂਰ ਹੈਗਾ। ਮੈਂ ਜੱਜ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ। ਸਭ ਤੋਂ ਜ਼ਿਆਦਾ ਧੰਨਵਾਦ ਮੈਂ ਸਰਬਜੀਤ ਸਿੰਘ ਰੋਕੀ ਵਾਲਮੀਕੀ ਦਾ ਕਰਨਾ ਚਾਹਾਂਗੀ, ਜਿਨ੍ਹਾਂ ਨੇ 2018 ਤੋਂ ਲੈ ਕੇ ਅੱਜ ਤੱਕ ਮੇਰੇ ਉਹ ਨਾਲ ਖੜੇ ਰਹੇ।
ਅੱਛਾ ਮੈਮ, ਇਹ ਘਟਨਾਵਾਂ ਹੁੰਦੀਆਂ ਰਹੀਆਂ, ਹੁਣ ਬੜੀਆਂ ਕੁੜੀਆਂ ਬਾਹਰ ਆ ਰਹੀਆਂ ਨੇ, ਦੱਸ ਰਹੀਆਂ ਨੇ ਕਿ ਸਾਡੇ ਨਾਲ ਵੀ ਐਵੇਂ ਦੀ ਹੁੰਦੀ ਰਹੀ ਹੈ, ਇਹ ਚੀਜ਼ਾਂ ਹੁੰਦੀਆਂ ਰਹੀਆਂ, ਸਾਡੇ ਨਾਲ ਦੁਸ਼ਕਰਮ ਹੋਇਆ। ਇਹ ਕਿਉਂ ਕੀਤਾ ਜਾਂਦਾ ਸੀਗਾ ਵਾਰੀ-ਵਾਰੀ? ਇਹ ਕਿਉਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਈਕੋ ਸੀਗਾ, ਉਹ ਸਾਈਕੋ ਦੇ ਤੌਰ 'ਤੇ ਚੱਲਦਾ ਸੀਗਾ, ਇਹ ਪਹਿਲਾਂ ਕਿਉਂ ਨਹੀਂ ਸਾਹਮਣੇ ਆਈਆਂ ਇਹ ਚੀਜ਼ਾਂ ਇੰਨੇ ਟਾਈਮ ਤੋਂ? ਤੁਸੀਂ ਕਹਿ ਰਹੇ ਹੋ ਕਿ 2018 ਤੋਂ ਸੀਗਾ ਇਹ।
ਮੈਂ ਤਾਂ 2018 ਤੋਂ ਹੀ ਇਹਨੂੰ ਡਿਸਕਲੋਜ਼ ਕਰਤਾ ਸੀ ਜੋ ਵੀ ਇਹਦੇ ਕਾਰਨਾਮੇ ਸੀ। ਮੈਂ ਸਿਰਫ 1.5 ਸਾਲ ਤੱਕ ਵਰਕਿੰਗ ਰਹੀ ਹਾਂ ਇਹਦੇ ਨਾਲ। ਉਹ ਤੋਂ ਬਾਅਦ ਜੋ ਵੀ ਇਹਦੀ ਮੈਨੂੰ ਅਸਲੀਅਤ ਪਤਾ ਲੱਗੀ, ਜੋ ਵੀ ਇਹਨੇ ਦੁਸ਼ਕਰਮ ਕੀਤਾ, ਜੋ ਵੀ ਇਹਨੇ ਕੀਤਾ, ਉਸ ਤੋਂ ਬਾਅਦ ਮੈਂ ਇਹਨੂੰ ਡਿਸਕਲੋਜ਼ ਕਰਤਾ ਸੀ। ਉਸ ਟਾਈਮ ਮੇਰੇ ਖਿਲਾਫ ਬਹੁਤ ਧਰਨੇ ਲਾਏ ਗਏ, ਬਹੁਤ ਸਾਰੀ ਕੈਂਡਲ ਮਾਰਚ ਕੱਢੀ ਗਈ, ਸਾਡੇ ਉੱਪਰ ਬਹੁਤ ਸਾਰੀਆਂ ਕੰਪਲੇਂਟਾਂ, ਬਹੁਤ ਸਾਰੇ ਪਰਚੇ ਹੋਏ। ਕੁਝ ਰਿਸ਼ਤੇਦਾਰ ਛੱਡ ਕੇ ਚਲੇ ਗਏ, ਕੁਝ ਰਿਸ਼ਤੇਦਾਰ ਸਾਡੇ ਨਾਲ ਨੇ। ਬਸ ਬਹੁਤ ਜ਼ਿਆਦਾ ਇਹਨੇ ਬਹੁਤ ਜ਼ਿਆਦਾ ਤੰਗ ਕਰਿਆ ਸਾਨੂੰ, ਬਹੁਤ ਸਾਰੇ ਗੁੰਡਿਆਂ ਦੀਆਂ ਧਮਕੀਆਂ, ਬਹੁਤ ਜ਼ਿਆਦਾ ਪਰੇਸ਼ਾਨ ਕਰਿਆ। ਪਰ ਫਿਰ ਵੀ ਇੱਕ ਦਿਨ ਭਗਵਾਨ ਵਾਲਮੀਕੀ ਜੀ ਕਹਿੰਦੇ ਹਨ, ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਹੈ, ਤੇ ਅੱਜ ਸਾਡੀ ਜਿੱਤ ਪ੍ਰਾਪਤ ਹੋਈ ਹੈ। ਅੱਜ ਅਸੀਂ ਬਹੁਤ ਖੁਸ਼ ਹਾਂ।
ਕਹਿੰਦੇ ਕਰੋੜਾਂ ਦੇ ਆਫਰ ਵੀ ਹੋਏ ਤੁਹਾਨੂੰ, ਜਿਵੇਂ ਰੌਕੀ ਜੀ ਦੱਸ ਰਹੇ ਸੀਗੇ ਕਿ ਮੈਨੂੰ ਵੀ 5 ਕਰੋੜ ਕਿਹਾ, ਤੁਹਾਨੂੰ ਵੀ ਲੱਖਾਂ ਦੇ ਹਿਸਾਬ ਨਾਲ ਕਹਿੰਦੇ ਰਹੇ ਕਿ ਵੀ ਕੰਪਰੋਮਾਈਜ਼ ਕਰ ਲਓ। ਹੋਇਆ ਸੀਗਾ ਐਵੇਂ ਦਾ ਤੁਹਾਨੂੰ ਆਫਰ?
ਸਾਨੂੰ ਤਾਂ ਕੱਲ੍ਹ ਰਾਤ ਤੱਕ ਫੋਨ ਆਉਂਦੇ ਰਹੇ ਕਿ ਤੁਸੀਂ ਕੋਰਟ ਨਾ ਜਾਇਓ, ਤਾਂ ਤੁਹਾਨੂੰ ਅਸੀਂ 5 ਕਰੋੜ ਦੇ ਦਾਂਗੇ, ਤੁਹਾਡੇ ਨਾਂ 'ਤੇ ਫਲੈਟ ਕਰਾ ਦਾਂਗੇ, ਤੁਹਾਡੇ ਨਾਂ 'ਤੇ ਇੱਦਾਂ ਕਰਾ ਦਾਂਗੇ, ਉੱਦਾਂ ਕਰਾ ਦਾਂਗੇ। ਬਟ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ, ਅਸੀਂ ਲੜਾਈ ਲੜ ਰਹੇ ਹਾਂ। ਜੇ ਅਸੀਂ 2000 ਜੇ ਕੰਪਰੋਮਾਈਜ਼ ਹੀ ਕਰਨਾ ਹੁੰਦਾ, ਅਸੀਂ 2018 'ਚ ਹੀ ਕਰ ਲੈਂਦੇ। ਸਾਨੂੰ 7 ਸਾਲ ਧੱਕੇ ਖਾਣ ਦੀ ਕੀ ਲੋੜ ਸੀ? ਸਾਨੂੰ ਆਪਣੀਆਂ ਕੋਰਟਾਂ ਦੇ ਵਿੱਚ ਜੁੱਤੀਆਂ ਘਸਾਉਣ ਦੀ ਕੀ ਲੋੜ ਪੈ ਗਈ ਸੀ ਇੰਨੀ? ਅਸੀਂ ਉਸੇ ਟਾਈਮ ਹੀ ਕਰ ਲੈਂਦੇ, ਸਾਲ ਦੇ ਵਿੱਚ ਵਿੱਚ ਹੀ ਕਰ ਲੈਂਦੇ।
ਅੱਛਾ।
ਹੁਣ ਜੋ ਜੱਜ ਸਾਹਿਬ ਇਹਨਾਂ ਨੂੰ ਸਜ਼ਾ ਸੁਣਾਉਣਗੇ ਜਾਂ ਕੁਝ ਵੀ ਹੋਏਗਾ, ਉਹਦੇ ਨਾਲ ਸਾਡੀਆਂ ਮੁਸ਼ਕਲਾਂ ਘੱਟ ਨਹੀਂ ਹੋਣਗੀਆਂ, ਉਹ ਮੁਸ਼ਕਲਾਂ ਹੋਰ ਵਧਣਗੀਆਂ। ਸਾਨੂੰ ਇਹਦੇ ਤੋਂ ਹਜੇ ਵੀ ਜਾਨ ਦਾ ਖਤਰਾ ਹੈ। ਮੈਂ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ, ਸਾਡੀ ਸਿਕਿਉਰਿਟੀ ਹੋਰ ਵਧਾਈ ਜਾਏ, ਸਾਨੂੰ ਕਮਾਂਡੋ ਸਿਕਿਉਰਿਟੀ ਦਿੱਤੀ ਜਾਵੇ ਅਤੇ ਵੱਖ-ਵੱਖ ਥਾਣਿਆਂ ਨੂੰ ਸਾਡੇ ਸੂਚਿਤ ਕੀਤਾ ਜਾਏ ਕਿ ਕੋਈ ਵੀ ਸਾਡੇ ਖਿਲਾਫ ਝੂਠੀ ਕੰਪਲੇਂਟ ਆਉਂਦੀ ਹੈ ਤਾਂ ਪਲੀਜ਼ ਇਨਵੈਸਟੀਗੇਸ਼ਨ ਕਰਕੇ ਫਿਰ ਹੀ ਸਾਨੂੰ ਬੁਲਾਇਆ ਜਾਏ। ਅਸੀਂ ਪਹਿਲਾਂ 7 ਸਾਲ ਬਹੁਤ ਧੱਕੇ ਖਾ ਚੁੱਕੇ ਹਾਂ।
ਇੱਕ ਸਟੇਜਾਂ ਦੇ ਉੱਤੋਂ ਜਿਸ ਤਰੀਕੇ ਦੇ ਨਾਲ ਬੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਠੀਕ ਕਰਨ ਦਾ, ਕਿ ਕੋਈ ਕੈਂਸਰ ਪੀੜਤ ਹੈ, ਕਿਸੇ ਦੀ ਲੱਤ ਨਹੀਂ, ਕੋਈ ਤੁਰਦਾ ਨਹੀਂ, ਕੋਈ ਬੋਲਦਾ ਨਹੀਂ, ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸਟੇਜਾਂ ਦੇ ਉੱਤੋਂ, ਇਹ ਤੁਹਾਡੇ ਸਾਹਮਣੇ ਕਦੇ ਹੋਇਆ, ਕਦੇ ਕੋਈ ਐ ਪਲੈਨਿੰਗ ਚੱਲਦੀ ਹੋਵੇ ਕਿ ਵੀ ਹਾਂ ਇੱਦੇ ਇਸ ਦਿਨ ਇਹਨੇ ਇਹ ਕਰਨਾ, ਇਸ ਦਿਨ ਇਹਨੇ ਇਹ ਕਰਨਾ?
ਉਹ ਖੁਦ ਹੀ ਸਾਰੀ ਪ੍ਰੈਕਟਿਸ ਕਰਵਾਉਂਦਾ ਹੈ। ਅਗਰ ਉਹਨੇ ਲੋਕਾਂ ਨੂੰ ਹੀ ਠੀਕ ਕਰਨਾ, ਖੁਦ ਆਪਣੀ ਲੱਤ ਤਾਂ ਠੀਕ ਕਰ ਲੇ, ਜਿਹਦੇ 'ਚ ਇੱਕ ਰੋਡ ਪਈ ਹੋਈ ਹੈ। ਖੁਦ ਆਪਣੀ ਲੱਤ ਇੱਕ ਠੀਕ ਕਰ ਲੇ, ਖੁਦ ਆਪਣੀਆਂ ਅੱਖਾਂ ਤਾਂ ਠੀਕ ਕਰ ਲੇ ਜਿਹੜੀਆਂ ਟੀਰ ਮਾਰ ਕੇ ਦੇਖਦਾ ਕੁੜੀਆਂ ਨੂੰ। ਜੇ ਉਹਨੇ ਠੀਕ ਕਰਨਾ ਹੋਵੇ, ਵਿੱਗ ਲਾਈ ਹੋਈ ਉਹਨੇ ਬਾਲਾਂ ਤੇ, ਮਿੰਟ ਬਾਅਦ ਐਂ ਕਰਦਾ, ਥੱਪੜ ਮਾਰਦਾ, ਐਂ ਕਰਦਾ। ਜੇ ਤੇਰੀ ਵਿੱਗ ਡਿੱਗ ਗਈ ਹੁਣ ਤਾਂ ਜੇਲ੍ਹ 'ਚ ਜਾ ਕੇ ਡਿੱਗੇਗੀ ਤੇਰੀ ਵਿੱਗ।
ਕੀ ਲੱਗਦਾ ਕਿ ਪਹਿਲਾਂ ਵੀ ਕਹਿੰਦੇ ਜੇਲ੍ਹ 'ਚ ਗਏ ਸੀਗੇ, ਉਹ ਜੇਲ੍ਹ 'ਚੋਂ ਜਾ ਕੇ ਪਾਸਟਰ ਬਣ ਕੇ ਬਾਹਰ ਆਏ ਨੇ, ਹੁਣ ਫਿਰ ਜੇਲ੍ਹ 'ਚ ਜਾਣਗੇ ਜੇ 1 ਤਰੀਕ ਨੂੰ, ਤੇ ਫਿਰ ਵਿੱਚੋਂ ਹੋਰ ਕੁਝ ਬਣ ਕੇ ਆ ਜਾਣਗੇ?
ਜੋ ਇੱਕ ਗੁੰਡਾ ਹੁੰਦਾ ਨਾ, ਜੋ ਇੱਕ ਗੈਂਗਸਟਰ ਹੁੰਦਾ, ਚਾਹੇ ਉਹ ਬਾਹਰ ਰਹੇ ਚਾਹੇ ਉਹ ਜੇਲ੍ਹ ਦੇ ਅੰਦਰ ਰਹੇ, ਉਹ ਗੁੰਡਾ ਹੀ ਹੁੰਦਾ। ਉਹ ਆਪਣੇ ਆਪ ਨੂੰ ਕਹਿੰਦਾ ਮੈਂ ਇੱਕ ਬਹੁਤ ਬੜਾ ਗੁੰਡਾ ਥਾ, मैं पैसे के दम पे बहुत कुछ खरीद सकता हूँ। मैं तुझे आपके चैनल के माध्यम से एक चीज़ कहना चाहती हूँ बजिंदर, पैसे के दम पे तूने सिर्फ जेल खरीदी है, लोगों का विश्वास नहीं खरीदा।
ਉਹ ਕਹਿੰਦੇ ਕਿ ਮੈਂ ਗੁੰਡਾ ਨਹੀਂ, ਮੈਂ ਮਸੀਹਾ ਗੁਰੂ ਹਾਂ ਲੋਕਾਂ ਦਾ, ਜਿਨ੍ਹਾਂ ਨੂੰ ਮੈਂ ਠੀਕ ਕਰਦਾ। ਕਹਿੰਦੇ ਉਹਨਾਂ ਦੇ ਕਈ ਭਗਤ ਆਏ ਸੀਗੇ ਅੱਜ, ਉਹ ਕਹਿੰਦੇ ਸੀ।
ਉਹ ਜਾਲੀ ਭਗਤ ਨੇ ਸਾਰੇ, 500 500 ਰੁਪਏ ਵਾਲੇ ਭਗਤ ਨੇ। ਮੈਂ ਉਹਨਾਂ ਦਾ ਨਾਮ ਵੀ ਮੈਂਸ਼ਨ ਕਰਨਾ ਚਾਹੁੰਦੀ ਹਾਂ। ਉਹ ਇੱਕ ਜਸਪਾਲ ਮਸੀਹ, ਜਿਹਦਾ ਇੱਕ ਥਾਲੀ ਦਾ ਕਹਿੰਦੇ ਹੁੰਦੇ ਨਾ ਭਾਂਡਾ ਕਦੀ ਉਹਨੂੰ ਕਦੀ ਉਹਨੂੰ, ਉਹ ਹੈ ਇੱਕ ਗੜਵੀ ਹੈ। ਉਹ ਵਾਲਮੀਕੀ ਦਾ ਰਾਸ਼ਨ ਬਣਾਇਆ ਹੋਇਆ ਉਹਨੇ, ਰਾਸ਼ਨ ਕਾਰਡ ਬਣਾਇਆ ਹੋਇਆ, ਵਾਲਮੀਕੀ ਦਾ ਰਾਸ਼ਨ ਖਾ ਰਿਹਾ ਔਰ ਪਾਦਰੀ ਬਜਿੰਦਰ ਦੇ ਉਹ ਪੈਸੇ ਖਾ ਰਿਹਾ। ਇੱਕ ਉਹ ਥਾਪਰ ਹੈ ਜਿਹੜਾ ਕਿਤੇ ਨਾ ਕਿਤੇ ਮੇਰੀ ਫੈਮਿਲੀ ਨਾਲ ਇਨਵੋਲਵ ਹੈ, ਮੇਰੇ ਇਨਲੋਜ਼ ਨਾਲ ਇਨਵੋਲਵ ਹੈ। ਮੈਂ ਉਹਨੂੰ ਕਹਿਣਾ ਚਾਹੁੰਦੀ ਹਾਂ ਕਿ ਥਾਪਰ, ਜੇ ਤੂੰ ਮੈਨੂੰ ਮੇਰੀ ਗਲੀ 'ਚ ਦਿਖ ਗਿਆ, ਪਾਦਰੀ ਬਜਿੰਦਰ ਵਾਂਗੂ ਤੇਰਾ ਸਿਰ ਗੰਜਾ ਕਰ ਦੂੰਗੀ। ਤੇ ਤੀਸਰਾ ਅਵਤਾਰ ਸਿੰਘ, ਜੋ ਤੁਸੀਂ ਮੇਰੇ ਬਾਰੇ ਗਲਤ ਸ਼ਬਦਾਵਲੀ ਯੂਜ਼ ਕੀਤੀ, ਜੋ ਮੇਰੇ ਬਾਰੇ ਗਲਤ ਕਮੈਂਟ ਪਾਸ ਕੀਤੇ ਤੁਸੀਂ, ਉਹਨਾਂ ਦਾ ਵੀ ਮੈਂ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਕੰਪਲੇਂਟਾਂ ਜ਼ਰੂਰ ਕਰਾਵਾਂਗੀ।
ਅੱਛਾ, ਬਹੁਤ ਸਾਰੀਆਂ ਕੁੜੀਆਂ ਹਜੇ ਪੀੜਤ ਨੇ ਜਿਹੜੀਆਂ ਸਾਹਮਣੇ ਨਹੀਂ ਆ ਰਹੀਆਂ। ਤੁਸੀਂ ਕੀ ਉਮੀਦ ਰੱਖਦੇ ਹੋ ਕਿ ਉਹ ਕੁੜੀਆਂ ਨੂੰ ਸਾਹਮਣੇ ਆਉਣਾ ਚਾਹੀਦਾ ਜਿਨ੍ਹਾਂ ਨੇ ਇਹ ਸਾਰਾ ਕੁਝ ਝੇਲਿਆ? ਕੋਈ ਇੱਕ ਤਾਂ ਕੁੜੀ ਕਹਿੰਦੀ ਕਿ ਮੈਂ 5-7 ਸਾਲਾਂ ਤੋਂ ਉੱਥੇ ਇਹ ਚੀਜ਼ਾਂ ਝੇਲਦੀ ਰਹੀ, ਮੈਨੂੰ ਮਾਰਨ ਦੀਆਂ ਧਮਕੀਆਂ ਤੱਕ ਦਿੰਦੇ ਰਹੇ।
ਮੈਂ ਇੱਕ ਕੱਲ੍ਹ ਕੁੜੀ ਦਾ ਬਿਆਨ ਸੁਣਿਆ, ਉਹਨਾਂ ਨੇ ਕਿਹਾ ਕਿ ਮੈਂ ਪਿੰਜਰੇ 'ਚ ਆਜ਼ਾਦ ਹੋ ਗਈ। ਮੈਂ ਹੋਰਾਂ ਵੀ ਕੁੜੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਬਜਿੰਦਰ ਤੋਂ ਡਰਨ ਦੀ ਲੋੜ ਨਹੀਂ ਹੈ। ਠੀਕ ਹੈ, ਜ਼ਿੰਦਗੀ ਵਿੱਚ ਅਸੀਂ ਕੋਈ ਵੀ, ਅਸੀਂ ਕੁੱਕਰ 'ਚ ਦਾਲ ਬਣਾਉਂਦੇ ਹਾਂ, ਸਾਨੂੰ ਡਰ ਲੱਗਦਾ ਕਿਤੇ ਸੀਟੀ ਨਾ ਆ ਜਾਏ, ਸੀਟੀ ਨਾ ਆ ਜਾਏ, ਤੇ ਉਹਨੂੰ ਵੀ ਡਰ ਹੁੰਦਾ ਕਿਤੇ ਬਜਿੰਦਰ ਨਾ ਆ ਜਾਏ, ਬਜਿੰਦਰ ਨਾ ਆ ਜਾਏ। ਬਜਿੰਦਰ ਹੁਣ ਗਿਆ 20-30 ਸਾਲ ਵਾਸਤੇ ਅੰਦਰ, ਅਸੀਂ ਉਸ ਦੇ ਆਰਡਰ ਦਾ ਵੇਟ ਕਰਾਂਗੇ ਅਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਤੁਸੀਂ ਬਾਹਰ ਆਓ, ਸਾਹਮਣੇ ਆਓ ਤੇ ਆਪਣਾ ਸਾਰਾ ਕੁਝ ਸਪਸ਼ਟੀਕਰਨ ਦਿਓ।
ਤੁਹਾਨੂੰ ਡਰ ਲੱਗ ਰਿਹਾ ਇਸ ਵੇਲੇ ਕਿ ਵੀ ਜੇ ਬਜਿੰਦਰ ਨੂੰ 1 ਤਰੀਕ ਨੂੰ ਇੰਨੀ ਸਜ਼ਾ ਨਾ ਹੋਈ ਤੇ ਫਿਰ ਅੱਗੇ ਕੀ ਬਣ ਸਕਦਾ?
ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈ, ਜਦ ਤੱਕ ਭਗਵਾਨ ਵਾਲਮੀਕੀ ਮਹਾਰਾਜ ਜੀ ਮੇਰੇ ਨਾਲ ਹਨ, ਜਦ ਤੱਕ ਮੇਰੇ ਹਸਬੈਂਡ ਮੇਰੇ ਸਰਬਜੀਤ ਸਿੰਘ ਰੋਕੀ ਮੇਰੇ ਨਾਲ ਹਨ, ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈ।
ਠੀਕ ਹੈ।